ਬੀ ਖਿੱਲਰ ਚੁੱਕਾ ਹੈ ਜੀ, ਤੁਸੀਂ ਦੇਖ ਸਕਦੇ ਆ। ਹਾਂਜੀ, ਤੁਹਾਨੂੰ ਇੱਕ ਹੋਰ ਦੇਸੀ ਜੁਗਾੜ ਦਿਖਾਣੇ ਆ ਜੀ। ਇਹ ਬੋਰੀ ਸਾਡੇ ਕੰਮ ਆਉਂਦੀ ਆ। ਅਸੀਂ ਪਹੁੰਚੇ ਹਾਂ ਜੀ ਗੁਰਦੁਆਰੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਅੱਜ ਅਸੀਂ ਪਹੁੰਚੇ ਹਾਂ ਜੀ ਆਪਣੀ ਹਵੇਲੀ। ਅੱਜ ਅਸੀਂ ਇੱਕ ਚੀਜ਼ ਲਾਣੀ ਆ। ਤੁਹਾਨੂੰ ਦੱਸਿਆ ਸੀਗਾ ਕਿ ਉੱਥੇ ਇੱਕ ਜਗ੍ਹਾ ਖਾਲੀ ਛੱਡੀ ਹੋਈ ਆ, ਉੱਥੇ ਅਸੀਂ ਇੱਕ ਚੀਜ਼ ਲਾਵਾਂਗੇ। ਤੇ ਆਹ ਅਸੀਂ ਲੱਗੇ ਹਾਂ ਜੀ ਦਵਾਈ ਲਾਣ। ਆਹ ਦਵਾਈ ਆ ਜੀ, ਇਹ ਪਹਿਲਾਂ ਥੱਲੇ ਪਾਵਾਂਗੇ, ਫਿਰ ਉੱਪਰੋਂ ਖਿਲਾਰਾਂਗੇ ਬੀ, ਫਿਰ ਉੱਪਰ ਖਿਲਾਰਾਂਗੇ ਢੇਰ, ਫਿਰ ਇਹਨੂੰ ਪਾਵਾਂਗੇ ਪਾਣੀ। ਤੁਹਾਨੂੰ ਦੱਸਦੇ ਆ ਅਸੀਂ ਉੱਥੇ ਕੀ ਲਾਣਾ ਆ ਤੇ ਕਿਉਂ ਜਗ੍ਹਾ ਖਾਲੀ ਛੱਡੀ ਅਸੀਂ। ਹਾਂਜੀ ਦੋਸਤੋ, ਦਵਾਈ ਅਸੀਂ ਇੱਥੇ ਛਿੜਕਾਤੀ ਆ, ਤੁਸੀਂ ਦੇਖ ਸਕਦੇ ਆ ਜੀ। ਆਹ ਰੇਤਾ ਉੱਪਰ ਪਾ ਦਿੱਤਾ। ਇੱਥੇ ਅਸੀਂ ਲਾਵਾਂਗੇ ਪਿਆਜ਼। ਆਹ ਆ ਜੀ ਪਿਆਜ਼ਾਂ ਦਾ ਬੀ। ਲੋ ਵੀ ਦੋਸਤੋ, ਅਸੀਂ ਲੱਗੇ ਆ ਜੀ ਪਾਣ ਇੱਥੇ ਪਿਆਜ਼ਾਂ ਦਾ ਬੀ, ਲਾਵਾਂਗੇ ਪਿਆਜ਼ਾਂ ਦੀ ਪਨੀਰੀ। ਤੁਸੀਂ ਦੇਖ ਸਕਦੇ ਆ ਜੀ, ਆਹ ਆ ਜੀ ਪਿਆਜ਼ਾਂ ਦੇ ਬੀ ਦੀ ਪਨੀਰੀ। ਇਸ ਜਗ੍ਹਾ ਤੇ ਹੁਣ ਅਸੀਂ ਪਿਆਜ਼ ਲਾਵਾਂਗੇ। ਇਹ ਪਿਆਜ਼ਾਂ ਦੀ ਪਨੀਰੀ ਇੰਨੀ ਕੁ ਜਗ੍ਹਾ 'ਚ ਲਾ ਕੇ ਫਿਰ ਜਿੱਥੇ ਆਲੂ ਲੱਗੇ ਹੋਏ ਆ, ਇੱਥੇ ਆ ਸਾਰੇ ਜਗ੍ਹਾ 'ਚ ਇੱਥੇ ਪਿਆਜ਼ ਹੀ ਪਿਆਜ਼ ਕਰ ਦੇਣੇ ਆਪਾਂ। ਜਦੋਂ ਆਲੂ ਪੱਟ ਹੋਣੇ, ਉਹਦੇ ਨਾਲ ਹੀ ਪਨੀਰੀ ਪੱਟ ਹੋਣੀ ਆ। ਦੇਖਦੇ ਆ ਜੀ ਕਿੰਨੀ ਕੁ ਪਨੀਰੀ ਬਣਦੀ, ਸਾਡੇ ਲਈ ਖਾਣ ਜੋਗੀ ਨਿਕਲਦੀ ਹੈ ਕਿ ਨਹੀਂ। ਬੀ ਖਿੱਲਰ ਚੁੱਕਾ ਹੈ ਜੀ, ਤੁਸੀਂ ਦੇਖ ਸਕਦੇ ਆ। ਆਹ ਕਾਲਾ ਕਾਲਾ ਪਿਆਜ਼ਾਂ ਦਾ ਬੀ ਆ ਜੀ ਇਹ। ਇਹਦੇ ਨਾਲ ਹੀ ਪਨੀਰੀ ਨਿਕਲਣੀ ਪਿਆਜ਼ਾਂ ਦੀ। ਇਸ ਤੋਂ ਬਾਅਦ ਹੁਣ ਅਸੀਂ ਇੱਥੇ ਖਿਲਾਰਾਂਗੇ ਢੇਰ, ਤਾਂ ਜੋ ਸਾਡਾ ਬੀ ਐਨ ਵਧੀਆ ਤਰੀਕੇ ਨਾਲ ਨਿਕਲ ਸਕੇ। ਹੁਣ ਅਸੀਂ ਖਿਲਾਰਾਂਗੇ ਇਹਦੇ ਉੱਤੇ ਢੇਰ। ਤੁਸੀਂ ਦੇਖ ਸਕਦੇ ਆ ਜੀ, ਢੇਰ ਦੇ ਨਾਲ ਐਨ ਬੀ ਕਵਰ ਕਰ ਦੇਣਾ। ਇਹਦੇ ਨਾਲ ਦੋ ਫਾਇਦੇ ਹੋ ਜਾਂਦੇ ਜੀ, ਜਦੋਂ ਪਾਣੀ ਲਾਣਾ ਆ, ਇੱਕ ਤਾਂ ਸਾਡਾ ਬੀ ਨਹੀਂ ਕਿਤੇ ਪਾਸੇ ਨੂੰ ਹਿੱਲਣਾ ਤੇ ਦੂਜਾ ਇਹਨੂੰ ਪ੍ਰੋਟੀਨ ਮਿਲ ਜਾਣਾ ਜੀ, ਆਪਣੇ ਢੇਰ ਦਾ ਸਾਰੀ ਖਾਦ ਮਿਲ ਜਾਣੀ ਇਹਨੂੰ, ਬੀ ਨੂੰ। ਸਾਡਾ ਬੀ ਇਹਦੇ ਨਾਲ ਤੰਦਰੁਸਤ ਪੈਦਾ ਹੋਣਾ। ਬਹੁਤ ਵਧੀਆ ਤਕਨੀਕ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹਨੂੰ ਦੱਬਾਂਗੇ ਬੀ ਨੂੰ। ਰੇਤਾ ਵੀ ਪੈ ਗਿਆ ਆ, ਢੇਰ ਵੀ ਪੈ ਗਿਆ ਆ। ਹੁਣ ਇਹਨੂੰ ਪਾਣੀ ਲਾਵਾਂਗੇ। ਏਦਾਂ ਦੱਬਣ ਦੇ ਨਾਲ ਸਾਰਾ ਬੀ ਥੱਲੇ ਬਹਿ ਜਾਣਾ, ਫਿਰ ਜਦੋਂ ਪਾਣੀ ਲੱਗਣਾ ਬੀ ਹਟਣਾ ਨਹੀਂ। ਤੁਸੀਂ ਦੇਖ ਸਕਦੇ ਆ, ਅਸੀਂ ਮਾਂ ਪੁੱਤ ਦੋਨੇ ਜਣੇ ਲੱਗੇ ਹੋਏ ਕੰਮ ਕਰਨ।
ਹਾਂਜੀ, ਤੁਹਾਨੂੰ ਇੱਕ ਹੋਰ ਦੇਸੀ ਜੁਗਾੜ ਦਿਖਾਉਂਦੇ ਆ ਜੀ। ਇਹ ਬੋਰੀ ਸਾਡੇ ਕੰਮ ਆਉਂਦੀ ਆ, ਤੁਹਾਨੂੰ ਦੱਸਦੇ ਆ ਜੀ ਇਹ ਬੋਰੀ ਕਿੱਥੇ ਕੰਮ ਆਣੀ ਆ। ਤੁਸੀਂ ਦੇਖ ਸਕਦੇ ਆ ਜੀ, ਮੰਮੀ ਨੇ ਪਾਣੀ ਛੱਡਤਾ ਇੱਧਰਲੀ ਕਿਆਰੀ 'ਚ। ਹਾਂਜੀ, ਅਸੀਂ ਵਿਛਾਤੀਆਂ ਜੀ ਆਪਣੀ ਕਿਆਰੀ ਦੇ ਵਿੱਚ ਬੋਰੀਆਂ। ਇਹ ਵਿਛਾਣ ਦੇ ਨਾਲ ਹੁੰਦਾ ਆ, ਜਦੋਂ ਆਪਾਂ ਇੱਥੇ ਐਦਾਂ ਪਾਣੀ ਲਾਣਾ ਆਪਣੇ ਪੈਪ ਦੇ ਨਾਲ ਜਾਂ ਮੋਟਰ ਦੇ ਨਾਲ, ਤੇ ਆਪਣਾ ਬੀਜ ਨਹੀਂ ਹੜਦਾ ਜੀ। ਇਹਨਾਂ ਨੇ ਮਾੜੀ ਮਾੜੀ ਗਿੱਲ ਦੇਈ ਜਾਣੀ ਆ, ਬੀਜ ਜਿੱਥੇ ਦਾ ਲਾਣਾ ਆ ਜਾਂ ਜਿੱਥੇ ਹੈਗਾ ਉੱਥੇ ਹੀ ਰਹੂਗਾ। ਤੇ ਫਿਰ ਜਦੋਂ ਮਾੜਾ ਮਾੜਾ ਬੀਜ ਨਿਕਲ ਆਣਾ, ਫਿਰ ਆਪਾਂ ਬੋਰੀਆਂ ਚੱਕ ਦੇਣੀਆਂ। ਇੱਕ ਦੋ ਵਾਰ ਪਾਣੀ ਲਾ ਕੇ ਨਾ ਇਹਨਾਂ ਮਿੱਟੀ ਹੜਨੀ ਆ ਤੇ ਨਾ ਸਾਡਾ ਬੀਜ ਖਰਾਬ ਹੋਣਾ। ਤੁਸੀਂ ਦੇਖ ਸਕਦੇ ਆ ਜੀ, ਉੱਥੇ ਆਲੂ ਆ, ਉੱਥੇ ਵੀ ਨਹੀਂ ਆਲੂ ਹੋਏ, ਆਹ ਵੱਟ ਤੇ ਵੀ ਨਹੀਂ ਆਲੂ ਹੋਏ। ਦੁਆਰ ਤੇ ਲਾਏ ਹੋਏ, ਦੇਖੋ ਹੁਣ ਕਦੋਂ ਹੁੰਦੇ ਆ। ਬਾਕੀ ਸਾਰੇ ਤਾਂ ਆਲੂ ਨਿਕਲੇ, ਉਹ ਆਲੂ ਜ਼ਿਆਦਾ ਵਧੀਆ ਵੱਡੇ ਵੱਡੇ ਹੋ ਗਏ ਉਹ ਵਾਲੇ ਆਲੂ। ਤੁਸੀਂ ਦੇਖ ਸਕਦੇ ਆ ਜੀ ਸਾਡਾ ਬਗੀਚਾ। ਅਸੀਂ ਪਹੁੰਚੇ ਜੀ ਸ਼ੇਖ ਚੰਦ ਦਰਬਾਰ ਤੇ, ਨਾਲ ਮੇਰੇ ਸਾਈ ਲਿਖਾਰੀ ਆ, ਮੁੰਡੇ ਲੱਗੇ ਹੋਏ ਆ ਖੇਡਣ, ਤੁਸੀਂ ਦੇਖ ਸਕਦੇ ਆ।
ਮੋਹਿਤ ਵੀ ਖੇਡਦਾ ਪਿਆ ਆ।
ਅਸੀਂ ਪਹੁੰਚੇ ਹਾਂ ਜੀ ਗੁਰਦੁਆਰੇ। ਕੱਲ੍ਹ ਨੂੰ ਸਵੇਰ ਨੂੰ ਪ੍ਰਭਾਤ ਫੇਰੀ ਆ ਜੀ। ਹੁਣ ਕਰਾਂਗੇ ਅਸੀਂ ਰਕਸ਼ਾ ਪਾਲਕੀ ਠੀਕ ਕਰਾਂਗੇ, ਲਾਈਟਾਂ ਲੂਟਾਂ ਲਾਵਾਂਗੇ, ਚਾਲੂ ਕਰਾਂਗੇ ਉਹਨੂੰ। ਤੁਸੀਂ ਦੇਖ ਸਕਦੇ ਆ ਜੀ।
ਹਾਂਜੀ ਦੋਸਤੋ, ਭਾਈ ਹੁਣੀ ਬੈਟਰੀ ਲੈ ਆਏ ਆ ਆਪਣੇ। ਸਵੇਰ ਨੂੰ ਗੁਰੂ ਨਾਨਕ ਮਹਾਰਾਜ ਦੀ ਪ੍ਰਭਾਤ ਫੇਰੀ ਨਿਕਲਣੀਆਂ ਨੇ। ਰੇੜਾ ਤਿਆਰ ਕਰਨ ਲੱਗੇ ਹਨ। ਹੁਣ ਬੈਟਰੀ ਆਪਾਂ ਰੱਖਾਂਗੇ, ਫੇਰ ਲਾਈਟਾਂ ਲੂਟਾਂ ਇਹਦੀਆਂ ਚਾਲੂ ਚੂਲੂ ਕਰਕੇ ਹੁਣ ਫੇਰ ਆਪਾਂ ਸਾਰਾ ਜੁਗਾੜਮੈਂਟ ਕਰਾਂਗੇ। ਹੁਣ ਇਹਨਾਂ ਦਾ ਰੇੜਾ ਐਨ ਸਜਾਵਾਂਗੇ, ਸਵੇਰ ਨੂੰ ਪ੍ਰਭਾਤ ਫੇਰੀ ਕੱਢਾਂਗੇ ਜੀ। ਹੁਣ ਅਸੀਂ ਜੀ ਬੈਟਰਾ ਰੱਖ ਦਿੱਤਾ ਆ। ਬੈਟਰਾ ਦੇਖ ਲਓ ਜੀ, ਬੈਟਰਾ ਰੱਖ ਦਿੱਤਾ ਆ। ਹੁਣ ਕੱਸਦੇ ਮੁੰਡੇ ਬੋਰਡ।
ਹੁਣ ਜੀ ਅਸੀਂ ਬੋਰਡ ਲਾਉਣ ਲੱਗੇ ਆ। ਬੋਰਡ ਮੁੰਡਿਆਂ ਨੇ ਕਰ ਦਿੱਤਾ ਰੈਡੀ।
ਹੈਲੋ, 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 ਗੱਲ ਸੁਣ।
ਬੋਰਡ ਕਰਤਾ ਆਪਾਂ ਰੈਡੀ। ਹੁਣ ਇਹਨਾਂ ਦੀ ਆ ਗਈ ਹੁਣ ਪ੍ਰੋਬਲਮ ਕੋਈ। ਦੇਖੋ ਕਿਆ ਕਰਦੇ ਹੁਣ। ਹੁਣ ਫੇਰ ਖੋਲਣ ਲੱਗ ਪਏ ਜੀ। ਦੇਖੋ ਜੀ, ਹੁਣ ਫੇਰ ਖੋਲਣ ਲੱਗ ਪਏ ਆ। ਹੁਣ ਜੀ ਸਾਡਾ ਜੋਤਾ ਭਾਜੀ ਹਵਾ ਭਰਨ ਲੱਗੇ ਹਨ ਚੰਗੀ ਤਰ੍ਹਾਂ ਜੀ। ਭਾਜੀ ਹੋ ਗਈ ਭਰ ਫੁੱਲ? ਓਕੇ ਕਹਿੰਦਾ ਰਿਪੋਰਟ। ਭਾਜੀ ਹੋਰ ਟਾਇਰਾਂ 'ਚ ਵੀ ਦੇਖ ਲਓ ਮਾੜਾ ਜਿਹਾ।
ਕੀ ਗੱਲ ਲੋੜ ਨਹੀਂ ਭਰੀ ਨਹੀਂ, ਸਾਲ ਹੋ ਗਏ।
ਆਹ ਮੁੰਡਾ ਕਹਿੰਦਾ ਸਾਲ ਹੋ ਗਿਆ ਆ।
ਟਾਇਟ ਨਹੀਂ ਹੁੰਦਾ ਜਦ ਤੱਕ ਭਰਾਵਾ। ਲੈ ਜਾ।
ਉਹ ਥੋੜਾ ਬਹੁਤਾ ਢਿੱਲਾ ਵੀ ਰਹਿਣ ਦਈਦਾ, ਇਹ ਕਿਹੜਾ ਲੋਡ ਆ।
ਕਰਨ ਭਾਈ ਹੁਣੀ ਬਸ ਹੁਣ ਤਾਰਾਂ ਜਿਹੀਆਂ ਕਰੀ ਜਾਂਦੇ ਆ।
ਮੋਟੇ ਯਾਰ, ਪਾਸੇ ਹੋ।
ਲਓ ਮਹਾਰਾਜ, ਹਵਾ ਭਰੋ ਤੁਸੀਂ, ਜ਼ੋਰ ਮਾਰੋ ਪੂਰਾ। ਮੁੰਡੇ ਲੱਗੇ ਹਨ ਜੀ। ਸਾਡਾ ਕਰਨ ਭਾਜੀ ਲੱਗ ਗਿਆ ਆ। ਹੁਣ ਦੇਖੋ।
ਰੁਕ ਜਾ, ਰੁਕ ਜਾ।
ਦੂਜਾ ਮੋਟਾ ਕਿੱਥੇ ਗਿਆ? ਦੂਜਾ ਮੋਟਾ ਕਿੱਥੇ ਆ?
ਤੁਸੀਂ ਕੰਮ ਕਰਾ ਲਓ, ਬੋਲੀ ਜਾਂਦੇ ਵਿਹਲੇ ਖੜੇ।
ਤੂੰ ਬੋਲਦਾ ਹੀ।